ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ 2024 ਦੇ ਬਜਟ ਦੇ ਵਿੱਚ ਨਵੇਂ ਸਰਕਾਰੀ ਖਰਚਿਆਂ ਨੂੰ ਕਵਰ ਕਰਨ ਦੇ ਲਈ ਅਮੀਰਾਂ ਤੇ ਟੈਕਸ ਵਧਣ ਦੀ ਗੱਲ ਆਖੀ ਗਈ ਹੈ। ਐਨਾ ਹੀ ਨਹੀਂ, ਹਾਊਸਿੰਗ ਦੇ ਲਈ 8.5 ਬਿਲੀਅਨ ਨਵੇਂ ਖਰਚੇ ਸ਼ਾਮਿਲ ਨੇ। ਸਰਕਾਰ ਇਸ ਸਾਲ ਹੈਲਥ ਕੇਅਰ ਦੇ ਮੁਕਾਬਲੇ ਆਪਣੇ ਕਰਜ਼ੇ ਦੀ ਕਿਸ਼ਤ ਭਰਨ ਦੇ ਉੱਤੇ ਜ਼ਿਆਦਾ ਖਰਚ ਕਰੇਗੀ। 2024-2025 ਵਿੱਤੀ ਸਾਲ ਦਾ ਬਜਟ ਘਾਟਾ ਕਰੀਬ 40 ਬਿਲੀਅਨ ਡਾਲਰ ਹੋਵੇਗਾ। ਆਓ ਦੇਖਦੇ ਹਾਂ ਸਰਕਾਰੀ ਬਜਟ ਦੇ ਵਿੱਚ ਹੋਰ ਕੀ ਕੁਝ ਹੈ ਖਾਸ। ਫੈਡਰਲ ਸਰਕਾਰ ਅਗਲੇ 5 ਸਾਲਾਂ ਦੇ ਵਿੱਚ ਯੋਜਨਾਬੱਧ ਨਾਲੋਂ ਡਾਲਰ 52.9 ਬਿਲੀਅਨ ਵੱਧ ਖਰਚੇ ਕਰੇਗੀ। ਜੀ ਹਾਂ, ਅੱਜ ਦੇ ਬਜਟ ਦੇ ਵਿੱਚ ਇਹ ਖਾਸ ਗੱਲਾਂ ਤੇ ਧਿਆਨ ਕੇਂਦਰਿਤ ਕੀਤਾ ਗਿਆ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦਾ ਅਨੁਮਾਨ ਹੈ ਕਿ ਫੈਡਰਲ ਸਰਕਾਰ ਦੇ ਵੱਲੋਂ ਇਸ ਵਿੱਤੀ ਸਾਲ ਦੇ ਵਿੱਚ ਡਾਲਰ 40 ਬਿਲੀਅਨ ਦਾ ਘਾਟਾ ਹੋਵੇਗਾ। ਬਜਟ ਵਿੱਚ ਹਾਊਸਿੰਗ ਲਈ ਡਾਲਰ 8.5 ਬਿਲੀਅਨ ਨਵੇਂ ਖਰਚੇ ਸ਼ਾਮਿਲ ਨੇ। ਹੋਰ ਵੱਡੇ ਖਰਚਿਆਂ ਦੇ ਵਿੱਚ ਡਾਲਰ 6 ਬਿਲੀਅਨ ਦਾ ਕੈਨੇਡਾ ਡਿਸੇਬਿਲਿਟੀ ਬੈਨੀਫਿਟ ਤੇ ਡਾਲਰ 1 ਬਿਲੀਅਨ ਦਾ ਨੈਸ਼ਨਲ ਸਕੂਲ ਫੂਡ ਪ੍ਰੋਗਰਾਮ ਵੀ ਸ਼ਾਮਲ ਹੈ। ਫੈਡਰਲ ਸਰਕਾਰ ਦੇ ਵੱਲੋਂ ਕਰਜ਼ੇ ਦੀਆਂ ਕਿਸ਼ਤਾਂ ਦੇ ਲਈ ਲਾਗਤ ਕਾਫੀ ਵੱਧ ਗਈ ਹੈ, ਇਹ ਕਿਹਾ ਜਾ ਰਿਹਾ, ਤੇ ਨਾਲ ਹੀ ਉਹਨਾਂ ਕਿਹਾ ਕਿ ਕੁਝ ਮਹੀਨੇ ਪਹਿਲਾਂ ਦੇ ਹੀ ਅਨੁਮਾਨ ਤੋਂ ਲਗਭਗ ਡਾਲਰ 2 ਬਿਲੀਅਨ ਇਹ ਵੱਧ ਹੈ। ਸਰਕਾਰ ਇਸ ਸਾਲ ਹੈਲਥ ਕੇਅਰ ਦੇ ਮੁਕਾਬਲੇ ਆਪਣੇ ਕਰਜ਼ੇ ਦੀ ਕਿਸ਼ਤ ਭਰਨ ਤੇ ਜ਼ਿਆਦਾ ਖਰਚ ਕਰੇਗੀ। ਫਰੀਲੈਂਡ ਦੇ ਨਵੇਂ ਬਜਟ ਵਿੱਚ ਅਗਲੇ 5 ਸਾਲਾਂ ਵਿੱਚ ਨਵੇਂ ਖਰਚਿਆਂ ਵਿੱਚ ਲਗਭਗ ਡਾਲਰ 52.9 ਬਿਲੀਅਨ ਖਰਚਣ ਦੀ ਯੋਜਨਾ ਉਲੀਕੀ ਗਈ ਹੈ, ਜੋ ਕੁਝ ਮਹੀਨੇ ਪਹਿਲਾਂ ਜਾਰੀ ਕੀਤੇ ਗਏ ਫਾਲ ਇਕਨੋਮਿਕ ਸਟੇਟਮੈਂਟ ਨਾਲੋਂ ਕਿਤੇ ਵੱਧ ਰਾਸ਼ੀ ਹੈ। ਨਵੇਂ ਖਰਚਿਆਂ ਨੂੰ ਪੂਰਾ ਕਰਨ ਲਈ ਵਿੱਤ ਮੰਤਰੀ ਨੇ ਬਦਲਾਅ ਕੀਤੇ ਨੇ। ਸਰਕਾਰ ਦਾ ਕਹਿਣਾ ਹੈ ਕਿ ਅਗਲੇ 5 ਸਾਲਾਂ ਵਿੱਚ ਨਵੇਂ ਮਾਲੀਏ ਵਿੱਚ ਲਗਭਗ ਡਾਲਰ 21.9 ਬਿਲੀਅਨ ਪੈਦਾ ਕੀਤੇ ਜਾਣਗੇ। ਇਹ ਪੈਸਾ ਉੱਚ ਪੂੰਜੀ ਲਾਭ ਟੈਕਸ ਅਤੇ ਸਿਗਰਟ ਅਤੇ ਵੇਪਿੰਗ ਉਤਪਾਦਾਂ ਤੇ ਆਬਕਾਰੀ ਟੈਕਸਾਂ ਦੇ ਵਾਧੇ ਚੋਂ ਆਉਣਾ ਹੈ। 2024-2025 ਵਿੱਤੀ ਸਾਲ ਦਾ ਬਜਟ ਘਾਟਾ ਕਰੀਬ 40 ਬਿਲੀਅਨ ਡਾਲਰ ਹੋਵੇਗਾ। ਬੇਸ਼ੱਕ ਸਰਕਾਰ ਖਰਚੇ ਵਧਾ ਰਹੀ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਬਿਹਤਰ ਆਰਥਿਕ ਵਿਕਾਸ ਤੇ ਵਧੇਰੇ ਟੈਕਸ ਘਾਟੇ ਨੂੰ ਕਾਬੂ ਦੇ ਵਿੱਚ ਰੱਖਣਗੇ। ਕੈਨੇਡਾ ਸਿਰ ਲਗਾਤਾਰ ਵੱਧਦਾ ਕਰਜ਼ਾ ਸਰਕਾਰੀ ਖਾਤੇ ਨੂੰ ਬਹੁਤ ਮਹਿੰਗਾ ਪੈ ਰਿਹਾ ਹੈ। ਪਿਛਲੇ 9 ਸਾਲਾਂ ਦੇ ਵਿੱਚ ਸਰਕਾਰੀ ਕਰਜ਼ਾ ਵੱਧ ਕੇ 1.4 ਟ੍ਰਿਲੀਅਨ ਡਾਲਰ ਹੋ ਗਿਆ ਹੈ। ਇਸ ਕਰਜ਼ੇ ਨੂੰ ਦੁਬਾਰਾ ਫਾਈਨੈਂਸ ਕਰਵਾਉਣ ਲਈ ਵਧੇਰੇ ਵਿਆਜ ਦਰਾਂ ਅਦਾ ਵੀ ਕਰਨੀਆਂ ਪੈ ਰਹੀਆਂ ਨੇ। ਸੋ ਨਵੰਬਰ ਵਿੱਚ ਲਗਾਏ ਅਨੁਮਾਨਾਂ ਨਾਲੋਂ ਜ਼ਿਆਦਾ ਸਰਕਾਰੀ ਕਰਜ਼ੇ ਤੇ ਇਸ ਸਾਲ 2 ਬਿਲੀਅਨ ਡਾਲਰ ਤੋਂ ਵੱਧ ਦੀ ਲਾਗਤ ਆਉਣੀ ਹੈ, ਜਿਸ ਦਾ ਮਤਲਬ ਹੈ ਕਿ ਸਰਕਾਰ ਇਸ ਸਾਲ ਹੈਲਥ ਕੇਅਰ ਦੇ ਮੁਕਾਬਲੇ ਆਪਣੇ ਕਰਜ਼ੇ ਦੀ ਕਿਸ਼ਤ ਭਰਨ ਤੇ ਜ਼ਿਆਦਾ ਖਰਚ ਕਰੇਗੀ। ਹਾਊਸਿੰਗ ਬਜਟ ਦੇ ਵਿੱਚ ਖਾਸ ਤੌਰ ਤੇ ਸਭ ਦੀ ਨਜ਼ਰ ਟਿਕੀ ਹੋਈ ਸੀ। ਬਜਟ ਦੇ ਵਿੱਚ ਰਿਹਾਇਸ਼ ਲਈ ਡਾਲਰ 8.5 ਬਿਲੀਅਨ ਅਲਾਟ ਕੀਤੇ ਗਏ ਨੇ ਤਾਂ ਕਿ ਉਸ ਸੰਕਟ ਨੂੰ ਦੂਰ ਕੀਤਾ ਜਾਵੇ ਜਿਸ ਨੇ ਨੌਜਵਾਨਾਂ ਨੂੰ ਘਰ ਦੀ ਮਾਲਕੀ ਦੇ ਸੁਪਨੇ ਤੋਂ ਹੀ ਬਾਹਰ ਕਰ ਦਿੱਤਾ ਹੈ। ਸਰਕਾਰ ਦਾ ਮੰਨਣਾ ਹੈ ਕਿ ਇਸ ਦੇ ਰਿਹਾਇਸ਼ੀ ਉਪਾਅ 2031 ਤੱਕ ਲਗਭਗ 40 ਲੱਖ ਹੋਰ ਘਰ ਬਣਾਉਣਾ ਹੈ।
ਇਸ ਤੋਂ ਇਲਾਵਾ ਬਜਟ ਵਿੱਚ ਮਿਊਨਿਸਪੈਲਿਟੀਆਂ ਨੂੰ ਘਰਾਂ ਦੀ ਉਸਾਰੀ ਲਈ ਹਾਊਸਿੰਗ ਐਕਸਲਰੇਟਰ ਫੰਡ ਰਾਹੀਂ ਵਾਧੂ ਫੰਡਿੰਗ, ਘੱਟ ਵਰਤੋਂ ਵਾਲੀਆਂ ਸਰਕਾਰੀ ਜ਼ਮੀਨਾਂ ਤੋਂ ਉਸਾਰੀ, ਪਾਣੀ ਤੇ ਸੋਲਿਡ ਵੇਸਟ ਲਈ ਵਧੇਰੇ ਫੰਡਿੰਗ, ਨਵੇਂ ਕਿਰਾਏ ਦੇ ਮਕਾਨਾਂ ਦੀ ਉਸਾਰੀ ਲਈ ਕਈ ਬਿਲੀਅਨ ਦੇ ਲੋਨ ਤੇ ਗੈਰ ਲਾਭਕਾਰੀ ਸੰਸਥਾਵਾਂ ਵੱਲੋਂ ਕਿਫਾਇਤੀ ਰਿਹਾਇਸ਼ੀ ਯੂਨਿਟ ਸੁਰੱਖਿਅਤ ਕਰਨ ਦੇ ਉਪਾਅ ਵੀ ਸ਼ਾਮਿਲ ਕੀਤੇ ਗਏ ਨੇ। ਮੌਜੂਦਾ ਵਿਵਸਥਾ ਦੇ ਤਹਿਤ ਪੂੰਜੀ ਲਾਭ ਦਾ ਸਿਰਫ 50% ਟੈਕਸ ਯੋਗ ਹੈ। ਜੇਕਰ ਕੋਈ ਟੈਕਸਦਾਤਾ ਕਿਸੇ ਸੰਪਤੀ, ਜਿਵੇਂ ਕਿ ਕਾਟੇਜ, ਇੱਕ ਨਿਵੇਸ਼ ਸੰਪਤੀ, ਇੱਕ ਸਟਾਕ ਜਾਂ ਫਿਰ ਮਿਊਚੁਅਲ ਫੰਡ ਨੂੰ ਆਪਣੇ ਵੱਲੋਂ ਖਰਚ ਕੀਤੀ ਰਕਮ ਨਾਲੋਂ ਡਾਲਰ 1 ਲੱਖ ਤੋਂ ਵੱਧ ਵਿੱਚ ਵੇਚਦਾ ਹੈ, ਤਾਂ ਉਸ ਨੂੰ ਉਸ ਦਾ ਲਾਭ 50,000 ਤੇ ਹੀ ਟੈਕਸ ਲਗਾਇਆ ਜਾਂਦਾ ਹੈ। ਇਸ ਨਵੇਂ ਬਜਟ ਨਾਲ $25,000 ਪ੍ਰਤੀ ਸਾਲ ਦੇ ਵੱਧ ਕੇ ਪੂੰਜੀ ਲਾਭ ਦੇ ਪਾਤਰ ਵਿਅਕਤੀਆਂ ਦੇ ਲਈ ਅਤੇ ਕਾਰਪੋਰੇਸ਼ਨਾਂ ਦੇ ਟਰਸਟਾਂ ਤੇ ਸਾਰੇ ਪੂੰਜੀ ਲਾਭਾਂ ਲਈ ਇਹ ਦਰ 2/3 ਹੋ ਜਾਵੇਗੀ। ਕਾਰੋਬਾਰਾਂ ਦੇ ਵੱਲੋਂ ਇਸ ਫੈਸਲੇ ਦੀ ਆਲੋਚਨਾ ਹੋਣੀ ਤੈਅ ਹੈ, ਪਰ ਲਿਬਰਲ ਸਰਕਾਰ ਨੂੰ 2025 ਤੱਕ ਸਮਰਥਨ ਦੇ ਰਹੀ ਐਨਡੀਪੀ ਦੇ ਲੀਡਰ ਜਗਮੀਤ ਸਿੰਘ ਇਸ ਫੈਸਲੇ ਦਾ ਸਵਾਗਤ ਕਰਨਗੇ, ਕਿਉਂਕਿ ਉਹ ਦਲੀਲ ਦਿੰਦੇ ਨੇ ਕਿ ਮੋਟੀ ਕਮਾਈ ਕਰ ਰਹੀਆਂ ਵੱਡੀਆਂ ਕਾਰਪੋਰੇਸ਼ਨਾਂ ਨੂੰ ਮੁਲਕ ਵਿੱਚ ਬਣਦਾ ਹਿੱਸਾ ਜ਼ਰੂਰ ਪਾਣਾ ਚਾਹੀਦਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਓਨਟਾਰੀਓ ਨੂੰ ਉਮੀਦ ਹੈ ਕਿ ਇੱਕ ਸਾਲ ਦੇ ਅੰਦਰ ਹਾਈਵੇ 413 ਦੇ ਨਿਰਮਾਣ ਦਾ ਕੰਮ ਸ਼ੁਰੂ ਹੋ ਜਾਏਗਾ। ਜੀ ਹਾਂ, ਟਰਾਂਸਪੋਰਟੇਸ਼ਨ ਮੰਤਰੀ ਦੇ ਵੱਲੋਂ ਅੱਜ ਇਸ ਸੰਬੰਧੀ ਗੱਲਬਾਤ ਕੀਤੀ ਗਈ ਤੇ ਪ੍ਰਭਮੀਤ ਸਰਕਾਰੀਆ ਦਾ ਇਸ ਸੰਬੰਧੀ ਕਹਿਣਾ ਹੈ ਕਿ ਫੈਡਰਲ ਸਰਕਾਰ ਦੇ ਨਾਲ ਹੋਏ ਨਵੇਂ ਸਮਝੌਤੇ ਕਰਕੇ ਟੋਰਾਂਟੋ ਇਲਾਕੇ ਦੇ ਇਸ ਹਾਈਵੇ ਨੂੰ ਕਾਫੀ ਪਹਿਲਾਂ ਸ਼ੁਰੂ ਕੀਤਾ ਜਾ ਸਕੇਗਾ। ਫੈਡਰਲ ਸਰਕਾਰ ਅਤੇ ਓਨਟਾਰੀਓ ਸਰਕਾਰ ਨੇ ਇਹ ਕਿਹਾ ਕਿ ਉਹ ਇੱਕ ਸਮਝੌਤੇ ਤੇ ਸਹਿਮਤ ਹੋਏ ਨੇ, ਜਿਹੜਾ ਫੈਡਰਲ ਅਧਿਕਾਰ ਖੇਤਰ ਦੇ ਵਿੱਚ ਇਸ ਯੋਜਨਾਬੱਧ ਹਾਈਵੇ ਪ੍ਰੋਜੈਕਟ ਦੇ ਵਾਤਾਵਰਣ ਪ੍ਰਭਾਵਾਂ ਨੂੰ ਘੱਟ ਕਰਨ ਦੇ ਲਈ ਇੱਕ ਸਾਂਝਾ ਕਾਰਜ ਸਮੂਹ ਸਥਾਪਿਤ ਕਰਦਾ ਹੈ। ਫੈਡਰਲ ਸਰਕਾਰ ਨੇ ਪ੍ਰਭਾਵ ਮੁਲਾਂਕਣ ਐਕਟ ਜਿਹੜਾ ਹੁੰਦਾ ਹੈ, ਉਸ ਸੰਬੰਧੀ ਆਪਣੀਆਂ ਸ਼ਕਤੀਆਂ ਦੇ ਤਹਿਤ ਇਸ ਹਾਈਵੇ ਪ੍ਰੋਜੈਕਟ ਨੂੰ ਫੈਡਰਲ ਸਮੀਖਿਆ ਦੇ ਲਈ ਜਿਹੜਾ ਉਹ ਚਿੰਨ੍ਹਿਤ ਕੀਤਾ ਹੈ ਔਰ ਪਿਛਲੇ ਫਾਲ ਸੀਜ਼ਨ ਦੇ ਵਿੱਚ ਕੈਨੇਡਾ ਦੀ ਸੁਪਰੀਮ ਕੋਰਟ ਨੇ ਉਸ ਐਕਟ ਦੇ ਕੁਝ ਹਿੱਸਿਆਂ ਨੂੰ ਗੈਰ ਸੰਵਿਧਾਨਕ ਵੀ ਪਾਇਆ ਸੀ। ਸੂਬਾ ਸਰਕਾਰ ਫਿਰ ਤੋਂ ਫੈਡਰਲ ਸਰਕਾਰ ਨੂੰ ਅਦਾਲਤ ਦੇ ਵਿੱਚ ਲੈ ਗਈ ਸੀ ਤੇ ਅਦਾਲਤ ਨੂੰ ਅਰਜ਼ੀ ਦਿੱਤੀ ਸੀ ਕਿ ਫੈਡਰਲ ਸਰਕਾਰ ਨੂੰ 413 ਪ੍ਰੋਜੈਕਟ ਦੇ ਲਈ ਆਪਣੇ ਕਾਨੂੰਨ ਨੂੰ ਲਾਗੂ ਕਰਨ ਤੋਂ ਰੋਕਿਆ ਜਾਏ। ਇਹੀ ਜਿਹੜਾ ਸਿਲਸਿਲਾ ਹੈ, ਆਖਿਰ ਸੂਬੇ ਤੇ ਫੈਡਰਲ ਸਰਕਾਰ ਦੇ ਦਰਮਿਆਨ ਹਾਲ ਹੀ ਦੇ ਸਮਝੌਤੇ ਦਾ ਕਾਰਨ ਬਣਿਆ। ਇੱਕ ਮਾਰਗੇਜ ਬ੍ਰੋਕਰਸ ਨੇ ਕਿਹਾ ਕਿ ਮਾਰਗੇਜ ਦਰਾਂ ਦੇ ਸਥਿਰ ਹੋਣ ਦੇ ਤਣਾਅ ਤੇ ਥੋੜੇ ਜਿਹੇ ਘੱਟ ਟੈਕਸ ਦੇ ਬਾਵਜੂਦ ਵੈਨਕੂਵਰ ਦੇ ਵਿੱਚ ਔਸਤ ਘਰ ਖਰੀਦਣ ਲਈ ਲੋੜੀਂਦੀ ਕੁੱਲ ਆਮਦਨ ਪਿਛਲੇ ਮਹੀਨੇ ਤੋਂ ਵੱਧ ਗਈ ਹੈ। ratehub.ca ਦੇ ਅਨੁਸਾਰ ਵੈਨਕੂਵਰ ਦੇ ਵਿੱਚ ਇੱਕ ਔਸਤ ਘਰ ਦੇ ਲਈ ਮਾਰਚ ਵਿੱਚ 7.62% ਦੇ ਮਾਰਗੇਜ ਤਣਾਅ ਦੀ ਜਿਹੜੀ ਪ੍ਰੀਖਿਆ ਉਹ ਪਾਸ ਕਰਨ ਦੇ ਲਈ ਤੁਹਾਨੂੰ ਪ੍ਰਤੀ ਸਾਲ ਡਾਲਰ 2,32,600 ਵੀ ਕਮਾਉਣੇ ਪੈਣਗੇ। ਇਹ ਅੰਕੜਾ ਫਰਵਰੀ ਦੇ ਵਿੱਚ ਡਾਲਰ 2,30,350 ਤੋਂ ਡਾਲਰ 2,270 ਵੱਧ ਹੈ।
ਵੈਨਕੂਵਰ ਦੇ ਵਿੱਚ ਘਰ ਦੀ ਔਸਤ ਜਿਹੜੀ ਕੀਮਤ ਹੈ, ਉਹ ਫਰਵਰੀ ਤੋਂ ਮਾਰਚ ਤੱਕ ਡਾਲਰ 13,000 ਤੋਂ ਵੱਧ ਗਈ ਹੈ। ratehub.ca ਨੇ ਪਾਇਆ ਹੈ ਕਿ ਕੁੱਲ ਕੀਮਤ ਡਾਲਰ 1,196,800 ਹੋ ਗਈ ਹੈ। ratehub.ca ਨੇ ਪੂਰੇ Canada ਦੇ 13 ਸ਼ਹਿਰਾਂ ਦਾ ਸਰਵੇਖਣ ਕੀਤਾ ਤੇ ਪਾਇਆ ਕਿ ਘਰ ਖਰੀਦਣ ਲਈ ਲੋੜੀਂਦੀ ਸਾਲਾਨਾ ਆਮਦਨ 13 ਵਿੱਚੋਂ 12% ਵਧੀ ਹੈ। ਹੈਲੀਫੈਕਸ ਇਕਲੌਤਾ ਸ਼ਹਿਰ ਸੀ ਜਿਸ ਨੇ ਔਸਤ ਘਰ ਖਰੀਦਣ ਦੇ ਲਈ ਲੋੜੀਂਦੇ ਡਾਲਰ 350 ਘੱਟ ਆਮਦਨ ਦਾ ਸੁਧਾਰ ਦੇਖਿਆ। ਇੱਥੇ ਘਰਾਂ ਦੀਆਂ ਕੀਮਤਾਂ ਵੀ ਇਸ ਸ਼ਹਿਰ ਦੇ ਵਿੱਚ ਡਾਲਰ 1600 ਘਟ ਗਈਆਂ ਨੇ। ਵੈਨਕੂਵਰ ਨੂੰ ਔਸਤ ਘਰ ਖਰੀਦਣ ਲਈ ਦੇਸ਼ ਦੇ ਵਿੱਚ ਸਭ ਤੋਂ ਵੱਧ ਆਮਦਨ ਦੀ ਲੋੜ ਹੁੰਦੀ ਹੈ। ਟੋਰਾਂਟੋ ਦੂਜੇ ਨੰਬਰ ਤੇ ਆਉਂਦਾ ਹੈ। ਉਸ ਸ਼ਹਿਰ ਦੇ ਵਿੱਚ ਖਰੀਦਦਾਰਾਂ ਨੂੰ ਇੱਕ ਔਸਤ ਘਰ ਦੇ ਲਈ ਡਾਲਰ 2,17,500 ਦੀ ਸਾਲਾਨਾ ਆਮਦਨ ਦੀ ਲੋੜ ਹੁੰਦੀ ਹੈ, ਜਿੱਥੇ ਹੁਣ ਮਾਰਚ ਦੇ ਵਿੱਚ ਡਾਲਰ 1,113,600 ਆ ਰਿਹਾ ਹੈ। ਰੋਜ਼ਾਨਾ ਹਾਲਾਂਕਿ ratehub.ca ਦੇ ਮੁਤਾਬਕ ਦੁਬਾਰਾ ਜਦੋਂ ਵਿਸ਼ਲੇਸ਼ਣ ਕੀਤਾ ਗਿਆ ਤਾਂ ਸਭ ਤੋਂ ਕਿਫਾਇਤੀ ਪ੍ਰਮੁੱਖ ਸ਼ਹਿਰ ਸੀ। ਇਸ ਨੇ ਪਾਇਆ ਕਿ ਖਰੀਦਦਾਰਾਂ ਨੂੰ ਮੋਰਗੇਜ ਤਣਾਅ ਪ੍ਰੀਖਿਆ ਪਾਸ ਕਰਨ ਦੇ ਲਈ ਸਿਰਫ ਡਾਲਰ 71,00,850 ਪ੍ਰਤੀ ਸਾਲ ਦੀ ਲੋੜ ਹੁੰਦੀ ਹੈ। ਮਾਰਚ ਵਿੱਚ ਰੋਜ਼ਾਨਾ ਦੇ ਵਿੱਚ ਔਸਤ ਘਰ ਡਾਲਰ 3,13,000 ਸੀ। ਉਧਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਘਰਾਂ ਦੀ ਵਿਕਰੀ ਦੇ ਵਿੱਚ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਮਾਰਚ ਵਿੱਚ ਲਗਭਗ 10% ਦੀ ਗਿਰਾਵਟ ਆਈ ਹੈ। ਇੱਕ ਮਾਹਰ ਦਾ ਕਹਿਣਾ ਹੈ ਕਿ ਘੱਟ ਵਿਆਜ ਦਰਾਂ ਦੀ ਉਡੀਕ ਕਰਨ ਵਾਲੇ ਖਰੀਦਦਾਰ ਹੋ ਸਕਦੇ ਨੇ। BC real estate association ਦਾ ਕਹਿਣਾ ਹੈ ਕਿ ਪ੍ਰੋਵਿੰਸ ਨੇ ਪਿਛਲੇ ਮਹੀਨੇ ਮਲਟੀਪਲ ਲਿਸਟਿੰਗ ਸਰਵਿਸਿਜ਼ ਪ੍ਰਣਾਲੀਆਂ ਦੇ ਵਿੱਚ 6460 ਰਿਹਾਇਸ਼ੀ ਯੂਨਿਟਾਂ ਦੀ ਵਿਕਰੀ ਦੇਖੀ ਹੈ। ਮਾਰਚ 2023 ਤੋਂ 9.5% ਦੀ ਗਿਰਾਵਟ ਆਈ ਹੈ। ਘਰਾਂ ਦੀ ਵਿਕਰੀ ਦੀ ਸਮੁੱਚੀ ਡਾਲਰ ਦੀ ਮਾਤਰਾ ਵੀ ਪਿਛਲੇ ਸਾਲ ਇਸੇ ਮਹੀਨੇ ਦੇ ਮੁਕਾਬਲੇ 3.6% ਘਟ ਕੇ 6.6 ਬਿਲੀਅਨ ਡਾਲਰ ਰਹਿ ਗਈ। ਐਸੋਸੀਏਸ਼ਨ ਦੇ ਮੁੱਖ ਅਰਥਸ਼ਾਸਤਰੀ ਬ੍ਰੈਂਡਨ ਔਗਮੰਡਸਨ ਨੇ ਕਿਹਾ ਹੈ ਕਿ ਸੰਭਾਵੀ ਘਰੇਲੂ ਖਰੀਦਦਾਰ ਬੈਂਕ ਆਫ Canada ਦੀ ਨੀਤੀਗਤ ਦਰ ਨੂੰ ਘਟਾਉਣ ਦੀ ਉਡੀਕ ਕਰਦੇ ਪ੍ਰਤੀਤ ਹੁੰਦੇ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਮਾਰਚ ਦੀ ਗਿਰਾਵਟ 2024 ਦੀ ਪਹਿਲੀ ਤਿਮਾਹੀ ਤੱਕ ਇੱਕ ਹੌਲੀ ਸ਼ੁਰੂਆਤ ਨੂੰ ਬੰਦ ਕਰ ਦਿੰਦੀ ਹੈ। ਸਥਿਰ ਮਾਰਗੇਜ ਦਰਾਂ ਦੇ ਵਿੱਚ ਜ਼ਿਆਦਾ ਗਿਰਾਵਟ ਦੇ ਬਾਵਜੂਦ ਐਸੋਸੀਏਸ਼ਨ ਦਾ ਕਹਿਣਾ ਹੈ ਕਿ BC ਵਿੱਚ ਇੱਕ ਘਰ ਦੀ ਔਸਤ ਕੀਮਤ MLS ਤੇ ਪਿਛਲੇ ਮਾਰਚ ਦੇ ਮੁਕਾਬਲੇ 6.5% ਦਾ ਵਾਧਾ ਹੋਇਆ, ਜੋ ਡਾਲਰ 1.2 ਮਿਲੀਅਨ ਤੱਕ ਪਹੁੰਚ ਗਿਆ। ਕੁੱਲ ਮਿਲਾ ਕੇ ਸੂਬੇ ਦੇ ਵਿੱਚ ਘਰਾਂ ਦੀ ਵਿਕਰੀ ਇਸ ਸਾਲ ਦੇ ਪਹਿਲੇ 3 ਮਹੀਨਿਆਂ ਦੇ ਵਿੱਚ 6.4% ਵੱਧ ਕੇ ਲਗਭਗ 16,000 ਯੂਨਿਟਾਂ ਤੱਕ ਪਹੁੰਚ ਗਈ। ਸਟੈਟਿਸਟਿਕਸ Canada ਦਾ ਕਹਿਣਾ ਹੈ ਕਿ ਸਾਲਾਨਾ ਮਹਿੰਗਾਈ ਦਰ ਫਰਵਰੀ ਦੇ ਮੁਕਾਬਲੇ ਮਾਰਚ ਵਿੱਚ ਵਧ ਰਹੀ ਹੈ। ਗੈਸੋਲੀਨ ਦੀਆਂ ਉੱਚੀਆਂ ਕੀਮਤਾਂ ਦੇ ਨਾਲ ਇਹ ਵਧੀਆਂ ਨੇ। ਏਜੰਸੀ ਦਾ ਕਹਿਣਾ ਹੈ ਕਿ ਮਾਰਚ ਲਈ ਇਸ ਦਾ ਖਪਤਕਾਰ ਮੁੱਲ ਸੂਚਕਾਂਕ ਜਿਹੜਾ ਉਹ ਇੱਕ ਸਾਲ ਪਹਿਲਾਂ ਦੇ ਮੁਕਾਬਲੇ 2.9% ਵੱਧ ਸੀ, ਜੋ ਫਰਵਰੀ ਵਿੱਚ ਸਾਲ ਦਰ ਸਾਲ ਦੇ 2.8% ਤੋਂ ਵਧਿਆ ਹੈ। ਇਸ ਸਾਲ ਇਹ ਪਹਿਲੀ ਵਾਰ ਸੀ ਕਿ ਹੈਡਲਾਈਨ ਮਹਿੰਗਾਈ ਦਰ ਮਹੀਨੇ ਦਰ ਮਹੀਨੇ ਵਧੀ ਹੈ। ਮਾਰਚ ਵਿੱਚ ਮਾਰਗੇਜ ਵਿਆਜ ਦੀ ਲਾਗਤ ਇੱਕ ਸਾਲ ਦਰ ਸਾਲ ਦੇ ਆਧਾਰ ਦੇ ਉੱਤੇ 25.4% ਵਧੀ, ਜਦੋਂ ਕਿ ਮਾਰਚ ਵਿੱਚ ਕਿਰਾਏ ਦੀਆਂ ਕੀਮਤਾਂ ਇੱਕ ਸਾਲ ਪਹਿਲਾਂ ਦੇ ਮੁਕਾਬਲੇ 8.5% ਵਧੀਆਂ ਨੇ। Canada ਦੀ ਸਾਲਾਨਾ ਮਹਿੰਗਾਈ ਦਰ ਵਿੱਚ ਮਾਰਚ ਮਹੀਨੇ ਦੌਰਾਨ ਮਾਮੂਲੀ ਵਾਧਾ ਦਰਜ ਹੋਇਆ ਹੈ। ਸਟੈਟਿਸਟਿਕਸ Canada ਅਨੁਸਾਰ ਗੈਸੋਲੀਨ ਦੀਆਂ ਕੀਮਤਾਂ ਵਿੱਚ ਵਾਧਾ ਤੇ ਰਿਹਾਇਸ਼ੀ ਲਾਗਤਾਂ ਮਹਿੰਗਾਈ ਦਰ ਨੂੰ ਉੱਪਰ ਲਿਜਾਉਣ ਵਿੱਚ ਜ਼ਿੰਮੇਵਾਰ ਰਹੀਆਂ ਨੇ। ਮਾਰਚ 2024 ਦੇ ਵਿੱਚ ਮਹਿੰਗਾਈ ਦਰ 2.9% ਦਰਜ ਕੀਤੀ ਗਈ। ਫਰਵਰੀ ਵਿੱਚ ਇਹ ਦਰ 2.8% ਸੀ। ਬੇਸ਼ੱਕ ਮਾਰਚ ਦੇ ਵਿੱਚ ਮਹਿੰਗਾਈ ਵਿੱਚ ਵਾਧਾ ਹੋਇਆ, ਪਰ ਗੈਸੋਲੀਨ ਦੀਆਂ ਕੀਮਤਾਂ ਨੂੰ ਮਨਫੀ ਕਰ ਦਈਏ ਤਾਂ ਸਥਿਤੀ ਵੱਖਰੀ ਦਿਖ ਰਹੀ ਹੈ। ਸਟੈਟਕੈਨ ਦੇ ਅਨੁਸਾਰ ਗੈਸੋਲੀਨ ਦੀਆਂ ਕੀਮਤਾਂ ਤੋਂ ਬਿਨਾਂ ਮਾਰਚ ਵਿੱਚ ਮਹਿੰਗਾਈ ਅਸਲ ਦੇ ਵਿੱਚ ਥੋੜਾ ਹੇਠ ਆਈ ਹੈ। ਹਵਾਈ ਆਵਾਜਾਈ ਵਰਗੀਆਂ ਸੇਵਾਵਾਂ ਦੀ ਮਹਿੰਗਾਈ ਦਰ 4.5% ਵਧੀ ਹੈ, ਪਰ ਵਸਤੂਆਂ ਖਪਤਕਾਰਾਂ ਤੇ ਕਾਰੋਬਾਰਾਂ ਦੁਆਰਾ ਖਰੀਦੀਆਂ ਜਾਣ ਵਾਲੀਆਂ ਆਈਟਮਾਂ ਤਕਰੀਬਨ 1.1% ਦੀ ਦਰ ਤੇ ਸਨ। ਇੱਕ ਸਾਲ ਪਹਿਲਾਂ ਦੇ ਮੁਕਾਬਲੇ ਭੋਜਨ ਦੀਆਂ ਕੀਮਤਾਂ ਵਿੱਚ 3% ਦਾ ਵਾਧਾ ਹੋਇਆ ਹੈ, ਜਦਕਿ ਕੱਪੜਿਆਂ ਤੇ ਜੁੱਤੀਆਂ ਦੀਆਂ ਕੀਮਤਾਂ ਵਿੱਚ 2.7% ਦੀ ਗਿਰਾਵਟ ਆਈ ਹੈ। ਘਰੇਲੂ ਸੰਚਾਲਨ, ਫਰਨੀਚਰ ਅਤੇ ਉਪਕਰਨਾਂ ਦੀਆਂ ਕੀਮਤਾਂ ਵਿੱਚ 2.3% ਦੀ ਜਿਹੜੀ ਹੈ ਉਹ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਸਮੁੱਚੀ ਰਿਹਾਇਸ਼ੀ ਲਾਗਤ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ 6.5% ਵਾਧਾ ਦਰਜ ਕੀਤਾ ਗਿਆ ਹੈ। ਕਿਰਾਏ ਤੇ ਮਾਰਗੇਜ ਲਾਗਤਾਂ ਮਹਿੰਗਾਈ ਦਰ ਨੂੰ ਉੱਪਰ ਵੱਲ ਰੱਖਣ ਦਾ ਅਹਿਮ ਕਾਰਨ ਰਹੀਆਂ। ਪਿਛਲੇ ਸਾਲ ਦੀ ਤੁਲਨਾ ਵਿੱਚ ਮਾਰਗੇਜ ਵਿਆਜ ਲਾਗਤ 25.4% ਤੇ ਕਿਰਾਏ 8.5% ਵੱਧ ਦਰਜ ਕੀਤੇ ਗਏ। ਮਾਰਗੇਜ ਵਿਆਜ ਦਰਾਂ ਮਹਿੰਗਾਈ ਦਰ ਦੇ ਵਿੱਚ ਇੱਕ ਵੱਡਾ ਯੋਗਦਾਨ ਪਾ ਰਹੀਆਂ ਨੇ। ਹਾਲਾਂਕਿ ਇਸ ਮਹੀਨੇ ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਨੇ ਕਿਹਾ ਸੀ ਕਿ ਜੂਨ ਵਿੱਚ ਵਿਆਜ ਦਰ ਵਿੱਚ ਕਟੌਤੀ ਸੰਭਾਵਨਾ ਦੇ ਦਾਇਰੇ ਦੇ ਅੰਦਰ ਹੈ, ਪਰ ਕੇਂਦਰੀ ਬੈਂਕ ਨੂੰ ਦਰਾਂ ਦੇ ਵਿੱਚ ਕਟੌਤੀ ਕਰਨ ਤੋਂ ਪਹਿਲਾਂ ਮਹਿੰਗਾਈ ਵਿੱਚ ਇੱਕ ਨਿਰੰਤਰ ਗਿਰਾਵਟ ਦੇਖਣ ਦੀ ਵੀ ਲੋੜ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। BC ਦੇ ਨਿਰਮਾਣ ਉਦਯੋਗ ਦਾ ਕਹਿਣਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਇਸ ਦੇ ਕਰਮਚਾਰੀਆਂ ਦੀ ਗਿਣਤੀ ਦੇ ਵਿੱਚ ਸੁਧਾਰ ਹੋਇਆ ਹੈ, ਪਰ ਮਜ਼ਦੂਰਾਂ ਦੀ ਘਾਟ ਬਰਕਰਾਰ ਹੈ ਤੇ ਮਾਲਕਾਂ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਪਾ ਰਹੀ ਹੈ। BC construction association ਦਾ ਕਹਿਣਾ ਹੈ ਕਿ ਯੋਗਤਾ ਪ੍ਰਾਪਤ ਕਾਮਿਆਂ ਦੀ ਘਾਟ ਨੇ ਸੈਕਟਰ ਦੇ ਵਿੱਚ ਔਸਤ ਸਾਲਾਨਾ ਵੇਜਸ ਨੂੰ $75,000 ਤੱਕ ਘੱਟ ਕਰ ਦਿੱਤਾ ਹੈ, ਜੋ ਪਿਛਲੇ 5 ਸਾਲਾਂ ਵਿੱਚ 21% ਵਾਧ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਸਾਰੀ ਕੰਪਨੀਆਂ ਨੂੰ ਵੀ ਲਗਾਤਾਰ ਅਨਿਸ਼ਚਿਤਤਾ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਉਹਨਾਂ ਦੇ ਕੰਮ ਲਈ ਭੁਗਤਾਨ ਕਰਨ ਦੀ ਗੱਲ ਆਉਂਦੀ ਹੈ। BC ਦੇ ਨਿਰਮਾਣ ਉਦਯੋਗ ਦਾ ਕਹਿਣਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਇਸ ਦੇ ਕਰਮਚਾਰੀਆਂ ਦੀ ਗਿਣਤੀ ਵਿੱਚ ਸੁਧਾਰ ਹੋਇਆ ਹੈ, ਪਰ ਮਜ਼ਦੂਰਾਂ ਦੀ ਘਾਟ ਬਰਕਰਾਰ ਹੈ ਤੇ ਮਾਲਕਾਂ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਦੇਖਣ ਨੂੰ ਮਿਲ ਰਿਹਾ ਹੈ। BC construction association ਦਾ ਕਹਿਣਾ ਹੈ ਕਿ ਯੋਗਤਾ ਪ੍ਰਾਪਤ ਕਾਮਿਆਂ ਦੀ ਘਾਟ ਨੇ ਸੈਕਟਰ ਦੇ ਵਿੱਚ ਔਸਤ ਸਾਲਾਨਾ ਵੇਜਸ ਨੂੰ $75,000 ਤੱਕ ਘੱਟ ਕਰ ਦਿੱਤਾ, ਜੋ ਪਿਛਲੇ 5 ਸਾਲਾਂ ਵਿੱਚ 21% ਵਾਧ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਨਿਰਮਾਣ ਮਜ਼ਦੂਰਾਂ ਲਈ ਔਸਤ ਪ੍ਰਵੇਸ਼ ਪੱਧਰ ਦੀ ਵੇਜਸ ਹੁਣ $22 ਪ੍ਰਤੀ ਘੰਟੇ ਤੋਂ ਵੱਧ ਹੈ, ਜੋ ਕਿ ਸੂਬੇ ਵਿੱਚ ਘੱਟੋ-ਘੱਟ ਵੇਜਸ ਤੋਂ 25% ਜ਼ਿਆਦਾ ਹੈ। ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਹੈ ਕਿ ਮਜ਼ਦੂਰਾਂ ਦੇ ਪੱਧਰ ਵਿੱਚ ਸੁਧਾਰ ਹੋਇਆ ਹੈ। BC ਵਿੱਚ 6600 ਹੁਨਰਮੰਦ ਕਾਮਿਆਂ ਦੀ ਅਨੁਮਾਨਿਤ ਘਾਟ ਦੇ ਨਾਲ 2023 ਤੱਕ ਇਸ ਦਹਾਕੇ ਪਹਿਲਾਂ ਅਨੁਮਾਨਿਤ 2023 ਤੱਕ 26,000 ਤੱਕ ਦੀ ਲੋੜ ਹੈ। ਉਹਨਾਂ ਦਾ ਕਹਿਣਾ ਹੈ ਕਿ ਉਦਯੋਗ ਨੇ ਅਜੇ ਵੀ ਪਿਛਲੇ 5 ਸਾਲਾਂ ਵਿੱਚ ਵਪਾਰਕ ਕਾਮਿਆਂ ਦੀ ਗਿਣਤੀ 7% ਘਟਾ ਕੇ 1,67,300 ਤੱਕ ਦੇਖੀ ਹੈ ਤੇ ਸੂਬੇ ਵਿੱਚ ਉਸ ਨਿਰਮਾਣ ਕੰਪਨੀ ਨੇ ਉਸ ਸਮੇਂ ਦੌਰਾਨ ਆਪਣੇ ਆਕਾਰ ਦਾ ਠੇਕਾ 15% ਦੇਖਿਆ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਸਾਰੀ ਕੰਪਨੀਆਂ ਨੂੰ ਵੀ ਲਗਾਤਾਰ ਅਨਿਸ਼ਚਿਤਤਾ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਉਹਨਾਂ ਦੇ ਕੰਮ ਲਈ ਭੁਗਤਾਨ ਕਰਨ ਦੀ ਗੱਲ ਆਉਂਦੀ ਹੈ।
ਠੇਕੇਦਾਰਾਂ ਨੂੰ ਸੰਭਾਵਿਤ ਤੌਰ ਤੇ ਭੁਗਤਾਨ ਲਈ ਮਹੀਨਿਆਂ ਦੀ ਉਡੀਕ ਕਰਨੀ ਪੈਂਦੀ ਹੈ। ਐਸੋਸੀਏਸ਼ਨ ਦੇ ਬਿਆਨ ਦੇ ਵਿੱਚ ਕਿਹਾ ਹੈ ਕਿ ਉਹ ਮਹੱਤਵਪੂਰਨ ਵਿੱਤੀ ਜੋਖਮ ਦਾ ਅਨੁਭਵ ਕਰਦੇ ਨੇ ਤੇ ਕਰਜ਼ੇ ਦੀ ਵਧੀ ਹੋਈ ਲਾਗਤ ਨੂੰ ਲੈਂਦੇ ਨੇ, ਜੋ ਉਹਨਾਂ ਨੂੰ ਦਿਵਾਲਾਪਨ ਦੇ ਖਤਰੇ ਵਿੱਚ ਪਾ ਸਕਦਾ ਹੈ। ਉਹਨਾਂ ਨੂੰ ਵਿੱਤ ਨਿਰਮਾਣ ਪ੍ਰੋਜੈਕਟਾਂ ਦੀ ਸਥਿਤੀ ਵਿੱਚ ਰੱਖਿਆ ਗਿਆ ਹੈ, ਜਿਸ ਦੇ ਵਿੱਚ ਹਾਊਸਿੰਗ BC ਦੀ ਸਖਤ ਲੋੜ ਹੈ। ਉਹਨਾਂ ਦਾ ਕਹਿਣਾ ਹੈ ਕਿ ਸਮੂਹ BC premier David Eby ਉਦਯੋਗ ਨੂੰ ਰਾਹਤ ਪ੍ਰਦਾਨ ਕਰਨ ਲਈ ਤੁਰੰਤ ਭੁਗਤਾਨ ਕਾਨੂੰਨ ਬਣਾਉਣ ਲਈ, ਜੋ ਕਿ 2,29,000 ਕਰਮਚਾਰੀਆਂ ਤੇ ਡਾਲਰ 27 ਬਿਲੀਅਨ ਜਾਂ ਸੂਬੇ ਦੇ GDP ਦਾ 10.3% ਲਈ ਜ਼ਿੰਮੇਵਾਰ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਅੱਗੇ ਦੇਖਦੇ ਹਾਂ ਇੰਸ਼ੋਰੈਂਸ ਸੰਬੰਧੀ AMC insurance ਦੀ ਇੱਕ ਖਾਸ ਰਿਪੋਰਟ।
ਤੇ ਜਦੋਂ ਆਪਾਂ ਹੋਮ ਇੰਸ਼ੋਰੈਂਸ ਦੀ ਗੱਲਬਾਤ ਕਰਦੇ ਹਾਂ, ਤਾਂ ਹੋਮ ਇੰਸ਼ੋਰੈਂਸ ਜਦੋਂ ਤੁਸੀਂ ਲੈਣਾ ਗਾ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਜਿਹੜਾ ਉਹਦੇ 'ਚ ਰੱਖਣਾ?
ਆਪਾਂ ਹੋਮ ਇੰਸ਼ੋਰੈਂਸ 'ਤੇ ਬਹੁਤ ਵਾਰੀ ਟੋਪਿਕ 'ਤੇ ਗੱਲ ਕਰ ਚੁੱਕੇ ਹਾਂ, ਪਰ ਮੈਨੂੰ ਐਂ ਲੱਗਦਾ ਵੀ ਇੱਕ ਰੀਸੈਂਟਲੀ ਮੇਰੀ ਅਟੈਂਸ਼ਨ ਦੇ ਵਿੱਚ ਇਹ ਧਿਆਨ ਆਇਆ ਵੀ ਜਿਹੜੀ ਜਦੋਂ ਆਪਾਂ ਹੋਮ ਇੰਸ਼ੋਰੈਂਸ ਲੈਂਦੇ ਹਾਂ, ਉਸ ਵੇਲੇ ਆਪਾਂ ਮੇਨਲੀ ਫਾਇਰ, ਥੈਫਟ ਇਹ ਵਾਲੀਆਂ ਕਵਰੇਜਿਸ ਦੇਖਦੇ ਹਾਂ। ਪਰ ਜਦੋਂ ਥੈਫਟ ਹੋ ਜਾਂਦਾ ਆ, ਜਦੋਂ ਥੈਫਟ ਹੋ ਗਿਆ ਅਤੇ ਅੰਦਰ ਆਪਣਾ ਜਿਹੜਾ ਸਮਾਨ ਕਿਹੜਾ ਕਿਹੜਾ ਕਵਰ ਹੈਗਾ ਆ ਅਤੇ ਕਿਹੜੇ ਕਿਹੜੇ ਟਾਈਪ ਦੀ ਉਹਨੂੰ ਆਪਾਂ ਨੂੰ ਐਕਸਟਰਾ ਇੰਸ਼ੋਰੈਂਸ ਲੈਣੀ ਚਾਹੀਦੀ ਆ। ਸੋ ਮੋਸਟ ਲਾਈਕਲੀ ਕੀ ਹੁੰਦਾ ਹੈ, ਜਦੋਂ ਆਪਾਂ ਆਪਣੇ ਘਰ ਚੋਰੀ ਹੋਈ ਆ ਅਤੇ ਕੋਈ ਮੇਰਾ ਨੈਕਲਸ ਲੈ ਗਿਆ, ਰਾਈਟ? ਉਹ ਮੇਰੇ ਨੈਕਲਸ ਦੀ ਪ੍ਰਾਈਸ ਮੇਬੀ 8,000 10,000 ਹੋਊਗੀ, ਵਿੱਚ ਮੇਰੀ ਕੋਈ ਐਕਸਪੈਂਸਿਵ ਘੜੀ ਸੀਗੀ ਮੇਰੇ ਹਸਬੈਂਡ ਦੀ ਜਾਂ ਬੱਚਿਆਂ ਦੀ ਹੋਰ ਛੋਟੀ ਛੋਟੀ ਕਾਫੀ ਜੁਐਲਰੀ ਸੀਗੀ, ਪਰ ਉਹ ਹੋਮ ਇੰਸ਼ੋਰੈਂਸ ਦੇ ਵਿੱਚ ਕਵਰ ਨਹੀਂ ਹੋਣੀ ਜਾਂ ਉਹਦੀ ਓਨਲੀ ਲਿਮਿਟ 5000 ਤੱਕ ਹੀ ਹੁੰਦੀ ਆ ਜੁਐਲਰੀ ਦੀ। ਜੇ ਤੁਸੀਂ ਉਹ ਹੋਮ ਇੰਸ਼ੋਰੈਂਸ ਦੇ ਵਿੱਚ ਨਹੀਂ, ਜਿਹੜੀ ਬਲੈਂਕਟ ਪਾਲਿਸੀ ਹੈਗੀ ਆ, ਉਹਦੇ ਵਿੱਚ ਉਹਨੇ ਸਿਰਫ 5000 ਤੋਂ ਤੁਹਾਡੀ ਵੈਲਿਊ ਭਾਵੇਂ ਟੋਟਲ ਇੱਕੋ ਹੀ ਨੈਕਲਸ ਦੀ 5000 ਸੀਗੀ ਅਤੇ ਉਹਨਾਂ ਨੇ ਤੁਹਾਨੂੰ ਇੱਕੋ ਨੈਕਲਸ ਦਾ ਉਹਦਾ ਉਹ ਵੀ ਐਕਚੁਅਲ ਕੈਸ਼ ਵੈਲਿਊ, ਜਦੋਂ ਜਿਹੜੀ ਉਸ ਵੇਲੇ ਦੀ ਐਕਚੁਅਲ ਕੈਸ਼ ਵੈਲਿਊ ਉਹ ਮਿਲਣੀ ਹੈਗੀ ਆ, ਉਹਦੀ ਰਿਪਲੇਸਮੈਂਟ ਨਹੀਂ ਮਿਲਣੀ ਹੈਗੀ। ਪਰ ਜੇ ਆਪਾਂ ਘਰ ਦੇ ਵਿੱਚ ਕੋਈ ਆਪਣੀ ਜੁਐਲਰੀ ਜ਼ਿਆਦਾ ਰੱਖਦੇ ਹੈਗੇ ਆ, ਜਿੱਦਾਂ ਹੁਣ ਮੂਹਰੇ ਵੈਡਿੰਗ ਸੀਜ਼ਨ ਹੈਗਾ, ਆਪਾਂ ਲੋਕਰਸ ਦੇ ਵਿੱਚੋਂ ਕਢਾ ਕੇ ਰੱਖਦੇ ਹੈਗੇ ਆ, ਸੋ ਉਹਨਾਂ ਨੂੰ ਆਪਾਂ ਨੂੰ ਸਕੈਜੂਲ ਕਰਾਉਣਾ ਚਾਹੀਦਾ ਹੈਗਾ ਪੋਲਿਸੀ। ਥੋੜ੍ਹਾ ਜਿਹਾ ਪ੍ਰੀਮੀਅਮ ਹੁੰਦਾ ਉਹਦੇ ਵਿੱਚ, ਤੁਹਾਡੀ ਅਪਰੇਜ਼ਲ ਮੰਗਦੇ ਆ ਉਹ, ਅਪਰੇਜ਼ਲ ਦੇ ਨਾਲ ਹੀ ਉਹ ਤੁਹਾਡੀ ਜਿੰਨੀ ਤੁਸੀਂ ਪ੍ਰਾਈਸ ਉਸ ਵੇਲੇ ਤੁਹਾਡੀ ਹੈਗੀ ਆ ਮਾਰਕੀਟ 'ਤੇ, ਉਨੀ ਉਹ ਲੋਕ ਇਹਨਾਂ ਦੀ ਰਿਪਲੇਸ ਮਿਲਦੀ ਆ। ਸੋ ਇਹ ਆਪਾਂ ਬਹੁਤ ਜ਼ਿਆਦਾ ਘੱਟ ਲੋਕ ਲੈਂਦੇ ਆ ਜਾਂ ਘੱਟ ਲੋਕਾਂ ਨੂੰ ਪਤਾ ਹੁੰਦਾ ਵੀ ਜੇ ਮੇਰੀ ਘਰ ਦੇ ਵਿੱਚ ਸਮਾਨ ਚੋਰੀ ਹੋ ਗਿਆ ਤਾਂ ਉਹਦੇ ਵਿੱਚ ਮੇਰੀ ਲਿਮਿਟ ਸਿਰਫ 5000 ਜਾਂ ਮੇਬੀ ਇਹ ਤੋਂ ਘੱਟ ਹੋਵੇ ਪੋਲਿਸੀ। ਸੋ ਇਹ ਆਪਾਂ ਨੂੰ ਜੇ ਘਰ ਦੇ ਵਿੱਚ ਹੁਣ ਆਪਣੇ ਵੈਡਿੰਗ ਸੀਜ਼ਨ ਹੈ, ਕਾਫੀ ਆਪਾਂ ਸਮਾਨ ਲੈ ਆਉਂਦੇ ਹਾਂ, ਚੋਰੀਆਂ ਵੀ ਅੱਜ ਕੱਲ੍ਹ ਜ਼ਿਆਦਾ ਹੁੰਦੀਆਂ, ਉਹਨਾਂ ਨੂੰ ਪਤਾ ਹੁੰਦਾ ਵੀ ਘਰ ਦੇ ਵਿੱਚ ਕਾਫੀ ਸਮਾਨ ਪਿਆ ਹੈਗਾ ਆ। ਸੋ ਉਹ ਚੀਜ਼ਾਂ ਨੂੰ ਆਪਾਂ ਨੂੰ ਸਕੈਜੂਲ ਕਰਨਾ ਚਾਹੀਦਾ ਆਪਣੀ ਪੋਲਿਸੀ 'ਤੇ।
ਇਹ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਲੈ ਸਕਦੇ ਹੋ ਹੋਮ ਇੰਸ਼ੋਰੈਂਸ ਦੇ ਵਿੱਚ, ਜਿੱਦਾਂ ਤੁਸੀਂ ਜੁਐਲਰੀ ਦੀ ਗੱਲ ਕੀਤੀ ਜਾਂ ਕਿਸੇ ਕੋਲੇ ਵਾਚ ਨੇ, ਤੇ ਇਹਦੀ ਕਵਰੇਜ ਕਿੱਥੋਂ ਕੁ ਤੱਕ ਮਿਲ ਜਾਂਦੀ ਹੈ ਜੇ ਤੁਸੀਂ ਇਨਕਲੂਡ ਕਰਾਈਆਂ ਹੋਈਆਂ ਆਪਣੀ ਇੰਸ਼ੋਰੈਂਸ ਪਾਲਿਸੀ 'ਚ?
ਹਾਂਜੀ, ਉਹ ਤੁਸੀਂ ਜਿੰਨੇ ਮਰਜ਼ੀ ਤੁਹਾਡੀ ਵੈਲਿਊ ਉਹਦੀ ਹੈਗੀ ਆ, ਭਾਵੇਂ 5 ਲੱਖ ਦੀ ਵਾਚ ਆ ਤੁਹਾਡੀ, 5 ਲੱਖ ਦੀ ਕਵਰ ਹੋ ਜਾਊਗੀ। ਪ੍ਰੀਮੀਅਮ ਐਕਸਟਰਾ ਪੇ ਕਰਨਾ ਪਊਗਾ ਥੋੜ੍ਹਾ ਬਹੁਤਾ, ਬਟ ਉਹ ਕਵਰ ਹੋ ਜਾਊਗੀ। ਉਹਦੇ 'ਚ ਕੋਈ ਲਿਮਿਟ ਨਹੀਂ ਹੈ। ਜੇ ਸਕੈਜੂਲ ਕਰਾਈ ਹੈਗੀ ਆ ਉਹਦੇ ਵਿੱਚ ਕੋਈ ਲਿਮਿਟ ਨਹੀਂ ਹੈਗੀ, ਪਰ ਜੇ ਨਹੀਂ ਸਕੈਜੂਲ ਕਰਾਈ ਫਿਰ ਉਹਨਾਂ ਨੇ ਪਾਲਿਸੀ ਲਿਮਿਟ ਜੋ ਕਿ 5000 ਹੈਗੀ ਉਹੀ ਮਿਲਣੀ, ਉਹ ਤੋਂ ਵਾਧੂ ਨਹੀਂ ਪਾਲਿਸੀ ਮਿਲਣੀ ਆਪਾਂ ਨੂੰ।
ਤੇ ਜਿੱਥੇ ਘਰਾਂ ਦੀ ਗੱਲ ਕਰਦੇ ਹਾਂ, ਉੱਥੇ ਨਾਲੋਂ ਨਾਲ ਸਾਡੀ ਕਮਿਊਨਿਟੀ 'ਚ ਟ੍ਰੇਡਮੈਨ ਬਹੁਤ ਨੇ ਜਿਹੜੇ ਕਿ ਸਮਾਲ ਸਕੇਲ ਬਿਜ਼ਨਸ ਕਰਦੇ ਨੇ।
ਹਾਂਜੀ। ਹਾਂਜੀ।
ਤਾਂ ਜਦੋਂ ਉਹਨਾਂ ਦੇ ਇੰਸ਼ੋਰੈਂਸ ਦੀ ਗੱਲਬਾਤ ਆਉਂਦੀ ਹੈ ਤੇ ਇਹ ਭੁਲੇਖਾ ਰਹਿੰਦਾ ਗਾ ਵੀ ਉਹਨਾਂ ਨੂੰ ਕਿਸ ਢੰਗ ਦਾ ਇੰਸ਼ੋਰੈਂਸ ਲੈਣਾ ਚਾਹੀਦਾ ਜਾਂ ਕਿ ਕਿਸ ਕਿਸ ਢੰਗ ਦੀਆਂ ਪਾਲਿਸੀਜ਼ ਉਹਨਾਂ ਬਾਰੇ ਹੈਗੀਆਂ, ਇਹ ਵੀ ਜ਼ਰੂਰ ਦੱਸੋ।
ਜੀ, ਸੋ ਜਿਹੜੇ ਟ੍ਰੇਡਮੈਨ, ਜਦੋਂ ਆਪਾਂ ਇੰਸ਼ੋਰੈਂਸ ਦੀ ਗੱਲ ਕਰਦੇ ਨਾ, ਬਹੁਤ ਸਾਰੇ ਟ੍ਰੇਡਮੈਨ ਰੋਡ 'ਤੇ ਹੈਗੇ ਆ ਜਿਹੜੇ ਉਹਨਾਂ ਨੂੰ ਲੱਗਦਾ ਵੀ ਉਹਨਾਂ ਨੂੰ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ ਜਾਂ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਸਾਨੂੰ ਕਿਹੜੀ ਕਿਹੜੇ ਰਿਸਕ ਫੈਕਟਰ ਹੋਣੇ ਚਾਹੀਦੇ ਆ। ਸੋ ਜੇ ਉਹ ਕਿਸੇ 'ਤੇ ਕੰਮ ਕਰਦੇ ਆ ਜਾਂ ਕੋਈ ਫੋਲਟੀ ਵਰਕ ਹੋ ਗਿਆ ਜਾਂ ਕਿਸੇ ਤਰ੍ਹਾਂ ਵੀ ਉਹਨਾਂ 'ਤੇ ਕੋਈ ਕਿਸੇ ਤਰ੍ਹਾਂ ਦਾ ਸੂ ਹੋ ਗਿਆ, ਪਹਿਲਾਂ ਤਾਂ ਲਾਇਬਿਲਟੀ ਜ਼ਰੂਰੀ ਆ। ਹੋਰ ਜਿਹੜੀ ਮੇਨ ਵੱਡੀ, ਜੇ ਕੋਈ ਲਾਇਬਿਲਟੀ ਲੈ ਵੀ ਲੈਂਦਾ ਆ, ਫਿਰ ਉਹਦਾ ਜਿਹੜਾ ਟੂਲਸ ਹੈ, ਅੰਦਰ ਸਮਾਨ ਹੈਗਾ ਜਿਹੜਾ ਉਹ ਯੂਜ਼ ਕਰਦੇ ਆ ਆਪਣੇ ਕੰਮ ਨੂੰ ਫਿਨਿਸ਼ ਕਰਨ ਲਈ, ਉਹਦੀ ਇੰਸ਼ੋਰੈਂਸ ਨਹੀਂ ਹੁੰਦੀ, ਠੀਕ ਹੈ। ਸੋ ਜੇ ਤੁਸੀਂ ਆਪਣੀ ਲਾਇਬਿਲਟੀ ਇੰਸ਼ੋਰੈਂਸ ਲਈ ਹੈਗੀ ਆ, ਲੈਟਸ ਸੇ ਉਹ ਲਾਇਬਿਲਟੀ ਦੇ ਵਿੱਚ ਉਹਨਾਂ ਨੇ ਕਰ ਲਿਆ ਵੀ ਟੂਲ 1500 ਤੱਕ ਕਵਰ ਆ, ਸੋ ਸਾਰੇ ਟੂਲ 1500 ਦੇ ਵਿੱਚ ਕਵਰ ਆ, ਉਹ ਵੀ ਐਕਚੁਅਲ ਕੈਸ਼ ਵੈਲਿਊ 'ਤੇ। ਸੋ ਜਿਹੜਾ ਟੂਲ 1500 ਤੋਂ ਉੱਤੇ ਦੀ ਵੈਲਿਊ ਵਾਲਾ ਹੈਗਾ ਆ, ਉਹਨੂੰ ਆਪਣੀ ਪਾਲਿਸੀ 'ਤੇ ਸਕੈਜੂਲ ਕਰਾਓ। ਜੇ ਕਈ ਵਾਰੀ ਆਪਾਂ ਸੋਚ ਲੈਂਦੇ ਆ ਵੀ ICBC ਦੀ ਆਪਾਂ ਨੇ ਕਾਰ ਚੋਰੀ ਹੋ ਗਈ, ਉਹਦੇ ਵਿੱਚ ਆਪਣੇ ਵੈਨਾਂ 'ਚ ਜਾਂਦੇ ਜ਼ਿਆਦਾ ਟ੍ਰੇਡਸਮੈਨ, ਉਹਦੇ ਵਿੱਚ ਹੀ ਸਮਾਨ ਪਿਆ ਹੁੰਦਾ, ਟੂਲ 10-10 ਹਜ਼ਾਰ ਦੇ ਟੂਲਸ, ਐਕਸਪੈਂਸਿਵ ਟੂਲਸ ਵਿੱਚੇ ਪਏ ਰਹਿੰਦੇ।
ਜੀ।
ਕਾਰ ਚੋਰੀ ਹੋ ਗਈ, ਵਿੱਚੇ ਟੂਲ, ਉਹ ਟੂਲ ਨਹੀਂ ICBC ਨੇ ਕਵਰ ਕਰਨੇ। ਉਹ ਟੂਲ ਜੇ ਤੁਸੀਂ ਇੱਧਰ ਆਪਣੀ ਲਾਇਬਿਲਟੀ ਇੰਸ਼ੋਰੈਂਸ ਦੇ ਵਿੱਚ ਕਰਵਾਏ ਹੋਣਗੇ, then ਹੀ ਉਹਦੀ ਕਵਰੇਜ ਮਿਲਣੀ ਆ, ਜਾਂ 10,000 20,000 ਦੇ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਮਹਿੰਗੇ ਆਉਂਦੇ ਆ। ਉਹ ਸਾਰੇ ਆਪਾਂ ਨੂੰ ਸਕੈਜੂਲ ਕਰਾਉਣੇ ਚਾਹੀਦੇ ਆਪਣੀ ਪਾਲਿਸੀ 'ਤੇ। ਜਿੱਦਾਂ ਹੁਣ ਕਈ ਵੱਡੇ ਟ੍ਰੇਡਮੈਨ ਜਿਹਦੇ ਵਿੱਚ ਫੋਰਕਲਿਫਟਸ ਜਾਂ ਸੌ ਜਿਹੜੇ ਇੱਦਾਂ ਦੀਆਂ ਚੀਜ਼ਾਂ ਹੈਗੀਆਂ, ਜੋ ਚੋਰੀ ਹੋ ਜਾਂਦੇ ਆ ਜਾਂ ਪਤਾ ਹੀ ਨਹੀਂ ਲੱਗਦਾ ਉਹ ਕਿੱਥੇ ਗਿਆ, ਜਾਂ ਉਹ ਸਾਰੀ ਕਵਰੇਜ ਆਪਾਂ ਪਾਲਿਸੀ ਦੇ ਵਿੱਚ ਐਡ ਕਰਵਾ ਸਕਦੇ ਹਾਂ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਐਡਮਿੰਟਨ ਸ਼ਹਿਰ ਵਿੱਚ ਦੋਸਤੋ, ਜਿਹੜਾ ਐਡਮਿੰਟਨ ਟ੍ਰਾਂਜ਼ਿਟ ਆ, ਉਹਨਾਂ ਦਾ ਨਾ ਜਿਹੜਾ ਕੰਟਰੈਕਟ ਹੈਗਾ, ਉਹ ਕੋਈ 30 ਦਸੰਬਰ 2023 ਦਾ ਐਕਸਪਾਇਰ ਹੋ ਚੁੱਕਾ ਤੇ ਉਹ ਆਸ ਕਰ ਰਹੇ ਸੀਗੇ ਵੀ ਸਿਟੀ ਦੇ ਨਾਲ ਨਵੀਂ ਗੱਲਬਾਤ ਕੀਤੀ ਜਾਵੇ, ਨਵਾਂ ਕੰਟਰੈਕਟ ਜਿਹੜਾ ਉਹ ਸਾਈਨ ਕੀਤਾ ਜਾਵੇ। ਪਹਿਲਾਂ ਤਾਂ ਉਹ ਉਡੀਕਦੇ ਰਹੇ ਕਿ ਉਹ CSU 52 ਜਿਹੜੀ ਯੂਨੀਅਨ ਆ, ਜਦੋਂ ਉਹ ਹੜਤਾਲ ਤੇ ਜਾਣ ਦੀ ਗੱਲ ਹੋ ਰਹੀ ਸੀ, ਉਹਨਾਂ ਕਿਹਾ ਵੀ ਹਜੇ ਅਸੀਂ ਨਹੀਂ ਕੋਈ ਕਾਰਵਾਈ ਕਰਦੇ। ਉਹ ਉਹਦਾ ਇੰਤਜ਼ਾਰ ਕਰਦੇ ਸੀ ਵੀ ਉਹਦੇ ਨਾਲ ਸਿਟੀ ਦੀ ਜਿਹੜੀ ਹੈਗਾ ਕੋਈ ਨਾ ਕੋਈ ਸਮਝੌਤਾ ਹੋ ਜਾਏ, ਜਿਹੜਾ ਕਿ ਬਾਅਦ ਦੇ ਵਿੱਚ ਹੋ ਗਿਆ। ਅੱਛਾ, ਹੁਣ ਜਿਹੜਾ ਬਾਰਗੇਨਿੰਗ ਆ, ਉਹ ATU 569 ਨੇ ਆਰੰਭ ਕਰਨੀ ਸੀਗੀ, ਪਰ ਜਿਹੜੇ ਉਹਦੇ ਪ੍ਰਧਾਨ ਨੇ ਸਟੀਵ ਬ੍ਰੈਡਸ਼ਾਹ ਹੋਰੀ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਜਿਹੜੀ ਸਿਟੀ ਆ ਉਹ ਨਹੀਂ ਚਾਹੁੰਦੀ ਵੀ ਜਿਹੜੇ ਕੁਝ ਵਿਅਕਤੀ ਦੂਸਰੀ ਯੂਨੀਅਨ ਤੋਂ ਜਾਂ ਨੈਗੋਸ਼ੀਏਟਰਸ ਹੈਗੇ ਆ, ਉਹ ਉਹਦੇ ਵਿੱਚ ਆ ਕੇ ਨਹੀਂ ਬੈਠ ਸਕਦੇ ਜਦੋਂ ਉਹ ਕਹਿੰਦੇ ਵੀ ਗੱਲਬਾਤ ਕਰਨੀ ਆ। ਉਹ ਕਹਿੰਦਾ ਵੀ ਇਹ ਤਾਂ ਪਹਿਲੀ ਵਾਰੀ ਮੈਂ ਸੁਣ ਰਿਹਾ ਵੀ ਇੱਦਾਂ ਕਿਉਂ ਨਹੀਂ ਬਹਿ ਸਕਦੇ। ਉਹ ਕਹਿੰਦੇ ਵੀ ਅਸੀਂ ਇਕੱਠੇ ਹੀ ਕੰਮ ਕਾਰ ਕਰਦੇ ਹਾਂ, ਰਲ ਕੇ ਕੰਮ ਕਰਦੇ ਹਾਂ ਔਰ ਇਹ ਇੱਕ ਕਿਸਮ ਦੀ ਕਹਿ ਲਓ ਵੀ ਵਰਕਰਸ ਦੀ ਜਿਹੜੀ ਏਕਤਾ ਹੈਗੀ ਆ ਤੇ ਉਹ ਜਿਹੜੇ ਵਿਅਕਤੀ ਆ ਉਹ ਸਾਡੇ ਨਾਲ ਹੀ ਉਸ ਬਾਰਗੇਨਿੰਗ ਟੇਬਲ ਤੇ ਜਾਣਗੇ। ਪਰ ਸਿਟੀ ਉਸ ਗੱਲ ਦੇ ਉੱਤੇ ਆ ਨਹੀਂ ਰਹੀ ਜੀ। ਉਹ ਕਹਿੰਦੇ ਵੀ ਤੁਸੀਂ ਉਹਨਾਂ ਵਿਅਕਤੀਆਂ ਨੂੰ ਆਪਣੇ ਨਾਲ ਜਿਹੜਾ ਨਹੀਂ ਲਿਆ ਸਕਦੇ। ਸੋ ਇਸ ਕਰਕੇ ਸਟੀਵ ਬ੍ਰੈਡਸ਼ਾ ਕਹਿ ਰਿਹਾ ਵੀ ਸਿਟੀ ਬੈਡ ਫੇਥ ਦੇ ਵਿੱਚ ਇਸ ਵੇਲੇ ਜਿੱਦਾਂ ਕਹਿੰਦੇ ਵੀ ਨੈਗੋਸ਼ੀਏਸ਼ਨ ਨਹੀਂ ਕਰ ਰਹੀ ਜਿਹੜੀਆਂ ਕਿ ਉਹਨਾਂ ਨੂੰ ਨੈਗੋਸ਼ੀਏਸ਼ਨਸ ਕਰਨੀਆਂ ਚਾਹੀਦੀਆਂ ਨੇ, ਅਦਰਵਾਈਜ਼ ਜਿਹੜੀ ਆ ਉਹ ਸਰਵਿਸ ਜਿਹੜੀ ਆ ਅਫੈਕਟ ਗਾਹਾਂ ਹੋ ਸਕਦੀ ਆ। ਪਹਿਲਾਂ ਤਾਂ ਜੀ ਦੇਖੋ, ਜਿਹੜੇ ਸਿਟੀ ਦੇ ਮੈਨੇਜਮੈਂਟ ਸੀ ਉਹਨਾਂ ਦੇ ਨਾਲ ਚੰਗੀ ਗੱਲਬਾਤ ਸੀਗੀ ਔਰ ਰਮਾ ਰਮੀ ਕੰਮ ਜਿਹੜੇ ਸੀਗੇ ਚੱਲੇ ਜਾ ਰਹੇ ਸੀਗੇ। ਪਰ ਹੁਣ ਆ ਜਿਹੜਾ ਨਵੇਂ ਕੰਟਰੈਕਟ ਨੂੰ ਲੈ ਕੇ ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਆ ਵੀ ਉਹਨਾਂ ਦੇ ਜਿਹੜੇ ਨੈਗੋਸ਼ੀਏਸ਼ਨਸ ਲਈ ਨਾ ਜਿਹੜੇ ਕੁਝ ਵਿਅਕਤੀ ਆ ਜਿਹੜੇ ਦੂਸਰੀ ਯੂਨੀਅਨ ਦੇ, ਉਹ ਕਹਿੰਦੇ ਜੀ ਵੀ ਤੁਸੀਂ ਉਹਨਾਂ ਨੂੰ ਨਾਲ ਉੱਥੇ ਨਹੀਂ ਲਿਆ ਸਕਦੇ। ਪਰ ਸਟੀਵ ਬ੍ਰੈਡਸ਼ਾ ਹੋਰੀ ਕਹਿੰਦੇ ਵੀ ਅਸੀਂ ਉਹ ਤਾਂ ਸਾਡੇ ਨਾਲ ਆਉਣਗੇ, ਇਹ ਸਾਨੂੰ ਸਿਟੀ ਇੱਦਾਂ ਨਹੀਂ ਦੱਸ ਸਕਦੀ ਵੀ ਤੁਸੀਂ ਕਿਹਨੂੰ ਨਾਲ ਲਿਆ ਸਕਦੇ ਤੇ ਕਿਹਨੂੰ ਨਹੀਂ ਲਿਆ ਸਕਦੇ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਸਿਟੀ ਜਿਹੜੀ ਆ ਉਹ ਉਹਨਾਂ ਨੂੰ ਆਉਣ ਦਿੰਦੀ ਆ ਨੈਗੋਸ਼ੀਏਟਿੰਗ ਟੇਬਲ ਤੇ, ਤਾਂ ਕਿ ਕੰਮਕਾਰ ਜਿਹੜਾ ਜੀ ਛੇਤੀ ਹੋ ਸਕੇ ਔਰ ਜਿਹੜੇ ਕੰਮ ਕਰਨ ਵਾਲੇ ਕਰਿੰਦੇ ਆ ਉਹ ਵੀ ਉਹਨਾਂ ਦਾ ਵੀ ਕੰਮਕਾਰ ਰਮਾ ਰਮੀ ਚੱਲ ਸਕੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।